ਤੁਹਾਡੇ ਜਲੰਧਰ 'ਚ ਤੇ ਫਿਰ ਹੁਣ ਮਤਲਬ ਦੁਆਬਾ ਰੀਜਨ 'ਚ ਤੇ ਤੁਹਾਨੂੰ ਲੱਗਦਾ ਵੀ ਕਾਫੀ ਡਿਵੈਲਪਮੈਂਟ ਵੀ ਹੋਏਗੀ, ਕਈ ਚੀਜ਼ਾਂ ਹੋਣਗੀਆਂ, ਕਿਉਂਕਿ ਚੀਫ ਮਿਨਿਸਟਰ ਨੇ ਰੈਂਟਡ ਘਰ ਹੀ ਲੈ ਲਿਆ ਉੱਥੇ?
ਪਤਾ ਨਹੀਂ, ਹੁਣ 2.5 ਸਾਲ ਤਾਂ ਹੋਏ ਨਹੀਂ। ਜੇ ਰੈਂਟਡ ਘਰ ਲੈ ਕੇ ਜੇ ਡਿਵੈਲਪਮੈਂਟ ਹੋ ਸਕਦੀ ਹੋਵੇ, ਫਿਰ ਤਾਂ ਮੇਰੇ ਹਲਕੇ 'ਚ ਬਹੁਤੀ ਹੋਣੀ ਚਾਹੀਦੀ, ਕਿਉਂਕਿ ਸੀਐਮ ਨੇ ਰੈਂਟਡ ਘਰ ਤਾਂ ਮੇਰੇ ਹਲਕੇ 'ਚ ਲਿਆ ਹੈਗਾ।
ਤੇ ਤੁਸੀਂ ਉਮੀਦ ਹੈਗੀ ਤੁਹਾਨੂੰ ਫਿਰ ਬੜੀ ਡਿਵੈਲਪਮੈਂਟ ਹੋਈ ਆ, ਤੁਸੀਂ ਮਿਲ ਕੇ ਕਹੋਗੇ ਵੀ ਮੇਰੇ ਏਰੀਏ 'ਚ?
ਮੈਂ ਬਿਲਕੁਲ ਬਿਲਕੁਲ ਮਿਲੂੰਗਾ। ਮੈਂ ਤਾਂ ਇਲੈਕਸ਼ਨ ਦੇ ਸਮੇਂ ਤੇ ਇਸ ਕਰਕੇ ਨਹੀਂ ਗਿਆ ਵੀ ਇਹਨਾਂ ਨੇ ਕਹਿਣਾ ਵੀ ਸ਼ਾਇਦ ਜਿਹੜਾ ਹੈਗਾ ਵੀ ਸ਼ਾਇਦ ਇਹ ਕੋਈ ਇਲੈਕਸ਼ਨ ਵਾਲੀ ਗੱਲ ਕਰਦੇ ਹੈਗੇ ਆ। ਮੈਂ ਜ਼ਰੂਰ ਜਾਊਂਗਾ। ਹੁਣ ਜਦੋਂ ਵੀ ਕਿਤੇ ਆਏ, ਮੈਂ ਟਾਈਮ ਲੈ ਕੇ ਲਾਈਨ 'ਚ ਲੱਗ ਕੇ ਜ਼ਰੂਰ ਮਿਲੂੰਗਾ। ਮੈਂ ਵੀ ਉਸ ਹਲਕੇ ਦਾ ਹੈਗਾ, ਕੋਈ ਪ੍ਰੋਬਲਮ।
ਕੀ ਕੀ ਸੁਝਾਅ ਦਿਓਗੇ ਜੇ ਤੁਸੀਂ ਸੀਐਮ ਨੂੰ ਮਿਲਦੇ ਹੋ ਤੇ ਕੀ ਸੁਝਾਅ ਦਿਓਗੇ?
ਨਹੀਂ ਨਹੀਂ, ਦੇਖੋ, ਕੋਈ ਡਿਵੈਲਪਮੈਂਟ ਦੇ ਸੁਝਾਅ ਦੇਵਾਂਗੇ। ਮੈਂ ਕੋਈ ਨੈਗੇਟਿਵ ਪੋਲਿਟਿਕਸ ਤਾਂ ਮੈਂ ਕਰਦਾ ਹੀ ਨਹੀਂ ਹੈ। ਤੇ ਮੈਂ ਚਾਹੂੰਗਾ ਵੀ ਸੀਐਮ ਨੂੰ ਇੱਕ ਦੋ ਜਗ੍ਹਾ ਲੈ ਕੇ ਜਾਵਾਂ ਜਿੱਥੇ ਫਸਟ ਹੈਂਡ ਦਿਖਾਵਾਂ ਕਿ ਜੋ ਕਹਿੰਦੇ ਆ ਤੇ ਗਰਾਊਂਡ ਲੈਵਲ ਤੇ ਗੱਲ ਕੀ ਹੈਗੀ ਆ। ਮੈਂ ਇਹ ਜ਼ਰੂਰ ਵਿਸ਼ ਕਰਦਾ ਕਿ ਜੇ ਸੀਐਮ ਐਗਰੀ ਕੀਤੇ ਤੇ ਫਿਰ ਮੈਂ ਉਹਨਾਂ ਨੂੰ ਦੋ ਚਾਰ ਜਗ੍ਹਾ ਲੈ ਕੇ ਜ਼ਰੂਰ ਜਾਊਂਗਾ ਜਿੱਥੇ ਉਹਨਾਂ ਨੂੰ ਵਾਕਈ ਅੱਖਾਂ ਖੋਲ੍ਹਣ ਵਾਲੀ ਗੱਲ ਹੋਊਗੀ।